ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਤੁਹਾਡਾ ਸਵਾਗਤ ਹੈ ਜੀ। ਹਾਂ ਦੇਖੋ ਜੀ, ਮੈਂ ਤੁਹਾਨੂੰ ਦਿਖਾਉਣ ਲੱਗੀ ਸੀ ਪਲਾਂਟ। ਆ ਦੇਖੋ, ਪਲਾਂਟ ਲੱਗੇ ਹੋਏ ਆ ਨਾ। ਆ ਦੇਖੋ, ਵਧੀਆ ਹੋ ਗਿਆ ਨਾ ਹੁਣ, ਐਤਕੀ ਚੱਲ ਗਿਆ ਮੇਰਾ ਪਲਾਂਟ। ਨਹੀਂ ਤੇ ਮੈंने ਕਈ ਵਾਰੀ ਨਾ ਮੈਂ ਲਗਾਉਂਦੀ ਰਹੀ ਤੇ ਖਰਾਬ ਜਿਹਾ ਹੋ ਜਾਂਦਾ ਸੀ। ਤੇ ਹੁਣ ਮੈਂ ਇਹਦੇ 'ਚ ਦਊਂਗੀ ਪਾਣੀ। ਤੇ ਆਹ ਦੇਖੋ ਜੀ, ਇਹ ਕਰੋਟੋਨ, ਕਰੋਟੋਨ ਨਹੀਂ, ਸੌਰੀ, ਇਹਨੂੰ ਪਤਾ ਨਹੀਂ ਮੈਂ ਕੀ ਕਹਿੰਦਾ, ਡੈਫਨਬੇਕੀਆ ਸ਼ਾਇਦ, ਇਹਨੂੰ ਕਰੋਟੋਨ ਕਹਿੰਦੇ ਆ। ਤੇ ਆਹ ਦੇਖੋ ਜੀ, ਇੱਧਰ ਲਗਾਏ ਸੀਗੇ ਤੇ ਇਹਨਾਂ 'ਚ ਦੇਣੇ ਆ ਪਾਣੀ। ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲੈਣੀ। ਤੇ ਗਾਇਸ, ਤੁਹਾਨੂੰ ਦਿਖਾਉਣ ਲੱਗੀ ਸੀ ਕਿ ਆਹ ਦੇਖੋ ਜੀ, ਮੈਂ ਬੀਜੀ ਸੀ ਨਾ ਖੇਤਰੀ, ਆਹ ਦੇਖੋ ਹੋ ਗਈ ਹੁਣ, ਹਨਾ, ਜੰਮ ਗਈ ਹੈ। ਦੇਖ ਲਓ, ਪੱਤੇ 'ਚ ਰੱਖੇ ਸੀ ਨਾ, ਕਿੰਨੀ ਵਧੀਆ ਤਰੀਕੇ ਨਾਲ ਹੋ ਗਈ ਹੈ, ਬਹੁਤ ਸੋਹਣੀ ਹੋ ਗਈ ਹੈ। ਆ ਪੱਤੇ ਅੱਜ ਮੈਂ ਚੁੱਕ ਦਾਂਗੀ ਇਹਦੇ ਤੋਂ। ਤੇ ਇੱਕ ਆਹ ਕਰੋਟੋਨ ਲਿਆ ਸੀਗਾ, ਇਹ ਵੀ ਦੇਖ ਲਓ ਚੱਲ ਗਿਆ ਠੀਕ ਠਾਕ। ਤੇ ਇਹ ਵਾਲਾ ਲਿਆ ਹੋਇਆ ਸੀਗਾ ਮੈਂ ਬਾਮ ਵਗੈਰਾ ਦਾ, ਤੇ ਆਹ ਲਿਆ ਸੀ ਕਰੋਟੋਨ ਦਾ। ਤੇ ਗ੍ਰੀਨ ਗਰਾਸ ਵੀ ਮੇਰਾ ਬਹੁਤ ਸੋਹਣਾ ਚੱਲ ਗਿਆ, ਹਨਾ। ਤੇ ਕੌਣ ਕੌਣ ਖੇਤਰੀ ਬੀਜਦਾ ਹੁੰਦਾ, ਮੈਨੂੰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਬਾਕੀ ਵਲੌਗ ਦੀ ਸ਼ੁਰੂਆਤ ਕਰਦੇ ਆ, ਜੋ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਡੇਲੀ ਰੂਟੀਨ 'ਚ ਸ਼ੇਅਰ ਕਰਾਂਗੇ। ਤੇ ਜੀ ਇੱਧਰ ਕਰ ਲੈਂਦੇ ਹਾਂ ਹੁਣ ਆਪਾਂ ਆਪਣੇ ਘਰ ਦੇ ਕੰਮ। ਤੇ ਲੋ ਗਾਇਸ, ਆ ਦੇਖੋ ਜੀ, ਅੰਮ੍ਰਿਤ ਕੌਰ ਹੈ, ਅੱਜ ਸਾਡੀ ਵਰਤ ਰੱਖਿਆ ਹੋਇਆ ਤੇ ਉਹਦੇ ਲਈ ਬਣਾਉਣ ਲੱਗਿਆ ਆਪਾਂ ਸਪੈਸ਼ਲ। ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆਂ, ਕੀ ਬਣਾਵਾਂਗੇ। ਆ ਦੇਖੋ ਜੀ, ਜਿਵੇਂ ਕਈ ਵਾਰੀ ਹੁੰਦਾ ਨਾ ਆਪਾਂ ਸਾਬੂਦਾਨਾ ਨਹੀਂ ਭਿਓਇਆ ਹੁੰਦਾ ਤੇ ਫਟਾਫਟ ਆਪਾਂ ਭਿਉਣਾ, ਮਤਲਬ ਬਣਾਉਣਾ ਹੋਵੇ ਕੁਝ, ਬਹੁਤ ਵਧੀਆ ਚੀਜ਼ ਹੈ। ਤੇ ਆਹ ਦੇਖੋ, ਸਾਬੂਦਾਨਾ ਕੁਝ ਇੱਦਾਂ ਦਾ ਹੁੰਦਾ, ਤੁਸੀਂ ਲੈ ਲੈਣਾ। ਮੈਂ ਅੱਧੀ ਕੌਲੀ ਇਹ ਸਾਬੂਦਾਨੇ ਦੀ ਲੈ ਲਈ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਵਾਸ਼ ਕਰ ਲੈਣਾ, ਧੋ ਲਾਂਗੇ, ਕਿਉਂਕਿ ਪਤਾ ਨਹੀਂ ਨਾ ਹੁੰਦਾ ਕਿੱਦਾਂ ਕਿੱਦਾਂ ਦੇ ਹੱਥ ਲੱਗੇ ਹੁੰਦੇ। ਵਰਤ ਵਿੱਚ ਤਾਂ ਵੈਸੇ ਵੀ ਕਹਿ ਦਿੰਦੇ ਆ ਕਿ ਸੁੱਚਮ ਹੋਣੀ ਚਾਹੀਦੀ ਹੈ ਨਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ ਜੀ। ਪਹਿਲਾਂ ਸਾਫ਼ ਪਾਣੀ ਦੇ ਵਿੱਚ ਧੋ ਕੇ ਆਪਾਂ ਇਹਨੂੰ ਪੀਸ ਲੈਣਾ। ਆ ਦੇਖੋ ਜੀ, ਇਹਨੂੰ ਪੀਸ ਲੈਣਾ। ਥੋੜਾ ਜਿਹਾ ਪਾ ਲਾਂਗੇ ਆਪਾਂ ਹੁਣ ਇਹਦੇ ਵਿੱਚ ਹੀ ਪਾਣੀ, ਠੀਕ ਹੈ ਜੀ। ਪਾਣੀ ਪਾ ਲੈਣਾ, ਇਹਨੂੰ ਚੰਗੀ ਤਰ੍ਹਾਂ ਪੀ ਲਾਂਗੇ। ਇਹਦੇ ਵਿੱਚ ਪਾਣਾ ਆਪਾਂ ਜੋ ਪਾਉਂਦੇ ਆ, ਤੁਹਾਨੂੰ ਦੱਸਦੀ ਹਾਂ, ਹਰੀਆਂ ਮਿਰਚਾਂ ਵਗੈਰਾ। ਤੇ ਲਓ ਜੀ, ਇਹਦੇ ਵਿੱਚ ਪਾ ਲੈਣਾ ਹੁਣ ਆਪਾਂ ਥੋੜਾ ਜਿਹਾ ਅਦਰਕ, ਦੋ ਹਰੀਆਂ ਮਿਰਚਾਂ, ਠੀਕ ਹੈ। ਹੁਣ ਪਾ ਲਾਂਗੇ ਆਪਾਂ ਨਮਕ। ਨਮਕ ਤੁਸੀਂ ਸੇਂਦਾ ਪਾਣਾ, ਠੀਕ ਹੈ ਜੀ, ਸੇਂਦਾ ਨਮਕ ਹੀ ਪਾਇਓ। ਤੇ ਇਹਦੇ ਵਿੱਚ ਪਾ ਦਾਂਗੇ ਹੁਣ ਪੀਸਿਆ ਹੋਇਆ ਜੀਰਾ। ਜੀਰਾ ਪਾ ਲੈਣਾ, ਥੋੜੀ ਜਿਹੀ ਪਾ ਲਾਂਗੇ ਇਹਦੇ ਵਿੱਚ ਆਪਾਂ ਕਾਲੀ ਮਿਰਚ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਪੀਸ ਲਾਂਗੇ ਜੀ। ਸਾਡਾ ਤਾਂ ਤੇ ਲਓ ਜੀ, ਆਹ ਦੇਖੋ, ਇੱਦਾਂ ਪਿਸ ਕੇ ਹੋ ਗਿਆ, ਠੀਕ ਹੈ ਜੀ। ਇਹਨੂੰ ਆਪਾਂ ਕੱਢ ਲੈਣਾ। ਹੁਣ ਇਹਨੂੰ ਕੱਢ ਕੇ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਚਾਹੋ ਨਾ ਤੁਸੀਂ ਸਵਾਂਕ ਦਾ ਆਟਾ ਵੀ ਪਾ ਸਕਦੇ ਹੋ, ਠੀਕ ਹੈ। ਇਹਦੇ ਮੈਂ ਤੁਹਾਨੂੰ ਦੋ ਚੀਜ਼ਾਂ ਬਣਾ ਕੇ ਦਿਖਾਉਂਗੀ, ਬਹੁਤ ਵਧੀਆ ਚੀਜ਼ ਬਣਦੀ ਹੈ ਤੇ ਤੁਸੀਂ ਵਰਤ ਦੇ ਵਿੱਚ ਬਣਾਇਓ ਤੇ ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ। ਇਹਨੂੰ ਮੈਂ ਚੰਗੀ ਤਰ੍ਹਾਂ ਕੱਢ ਲੈਂਦੀ ਹਾਂ। ਹੁਣ ਉੱਧਰ ਰੱਖ ਲੈਂਦੇ ਹਾਂ ਜੀ ਆਪਾਂ ਜਦ ਤੱਕ ਰਿਫਾਈਂਡ। ਤੇ ਲਓ ਜੀ, ਇਹਦੇ ਵਿੱਚ ਆਪਾਂ ਪਾ ਲੈਣਾ ਰਿਫਾਈਂਡ, ਠੀਕ ਹੈ ਜੀ। ਇਹ ਆਪਾਂ ਰਿਫਾਈਂਡ ਪਾ ਕੇ ਆਪਾਂ ਕਰ ਲੈਂਦੇ ਹਾਂ ਗਰਮ। ਤੇ ਇਹਦੀਆਂ ਦੋ ਚੀਜ਼ਾਂ ਬਣਦੀਆਂ, ਮੈਂ ਤੁਹਾਨੂੰ ਦੋਨੋਂ ਚੀਜ਼ਾਂ ਦੱਸੂਗੀ। ਤੇ ਆਹ ਲੈ ਲੈਣਾ ਜੀ ਆਪਾਂ ਹੁਣ ਜਿਹੜਾ ਸਵਾਂਕ ਦਾ ਆਟਾ ਹੁੰਦਾ ਨਾ, ਇਹ ਮੈਂ ਅਲੱਗ ਤੋਂ ਲੈ ਰਹੀ ਹਾਂ। ਇਹਦੇ ਵਿੱਚ ਹੀ ਆਪਾਂ ਮਿਕਸ ਕਰਾਂਗੇ, ਜੋ ਨਮਕ ਮਿਰਚ ਜੋ ਪਾਣਾ ਤੁਸੀਂ ਆਪਣੇ ਟੇਸਟ ਅਨੁਸਾਰ ਇਹ ਵੀ ਪਾ ਸਕਦੇ ਹੋ। ਲਓ ਜੀ, 3-4 ਚਮਚ ਆਪਾਂ ਲੈ ਲੈਣੇ ਨੇ ਸਾਵਕ ਦਾ ਆਟਾ। ਇਹ ਸਾਵਕ ਦਾ ਆਟਾ ਜੀ। ਲਓ ਜੀ, ਇਹਨੂੰ ਵੀ ਇਦਾਂ ਹੀ ਆਪਾਂ ਸਾਰਾ ਕੁਝ ਪਾ ਕੇ ਘੋਲ ਲਾਂਗੇ, ਠੀਕ ਹੈ ਜੀ। ਇਹਦੇ ਵਿੱਚ ਵੀ ਸੇਮ ਐਵੇਂ ਹੀ ਪਾ ਲੈਣਾ ਆਪਾਂ ਨਮਕ ਮਿਰਚ ਸਾਰਾ ਕੁਝ। ਤੇ ਇੱਧਰ ਹੋ ਗਿਆ ਸਾਡਾ ਤੇਲ ਗਰਮ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਵਾਲੀ ਰੈਸਿਪੀ ਦਿਖਾ ਦਿੰਦੀ ਹਾਂ। ਤੇ ਲਓ ਜੀ, ਇਹਦੀਆਂ ਹੀ ਹੁਣ ਆਪਾਂ ਬਣਾ ਲਾਂਗੇ, ਜਿਵੇਂ ਪਕੌੜੇ ਬਣਾਉਂਦੇ ਆ ਨਾ, ਸੇਮ ਆਪਾਂ ਐਵੇਂ ਬਣਾਉਣਾ, ਠੀਕ ਹੈ ਜੀ। ਬਹੁਤ ਟੇਸਟੀ ਪਕੌੜੇ ਬਣਦੇ ਆ ਇਹਦੇ, ਬਹੁਤ ਵਧੀਆ। ਇਸੇ ਜਿਵੇਂ ਤੁਹਾਡਾ ਮਤਲਬ ਮਨ ਕਰੇ ਨਾ ਖਾਣੇ ਨੂੰ, ਤਲਿਆ ਹੋਇਆ ਜਾਂ ਕੁਝ ਐਦਾਂ ਵੀ ਖਾ ਸਕਦੇ ਹੋ। ਸਾਬੂਦਾਣੇ ਦੇ ਬਿਨਾਂ ਭਿਗੋਏ ਹੋਏ ਪਕੌੜੇ ਬਣਾ ਸਕਦੇ ਹੋ। ਲਓ ਜੀ, ਮੈਂ ਬਣਾਏ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਇਹਨੂੰ ਤੁਸੀਂ ਚਾਹੇ ਤਰੀ ਵਾਲੇ ਆਲੂਆਂ ਨਾਲ ਖਾ ਲਓ, ਬੜੇ ਵਧੀਆ ਲੱਗਦੇ ਆ, ਜਾਂ ਸੌਸ ਵਗੈਰਾ ਨਾਲ, ਆਪਣੀ ਘਰ ਦੀ ਚਟਨੀ ਬਣਾ ਕੇ, ਠੀਕ ਹੈ ਜੀ। ਬਾਹਰ ਦੀ ਸੌਸ ਨਾਲ ਨਹੀਂ ਖਾਣੇ ਚਾਹੀਦੇ ਸਾਨੂੰ। ਆਪਣੇ ਟਮਾਟਰ, ਹਰੀ ਮਿਰਚ, ਧਨੀਆ ਵਗੈਰਾ ਦੀ ਚਟਨੀ ਬਣਾਓ ਤੇ ਉਹਦੇ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ। ਲਓ ਜੀ, ਇਹਨਾਂ ਨੂੰ ਹੁਣ ਆਪਾਂ ਬਣਾ ਲਏ ਨੇ ਨਾ ਆ ਪਕੌੜੇ, ਹੁਣ ਆਪਾਂ ਕੱਢ ਲੈਣੇ, ਠੀਕ ਹੈ ਜੀ। ਆ ਦੇਖੋ, ਇੱਦਾਂ ਬਣ ਕੇ ਹੋ ਗਏ ਤਿਆਰ। ਬਹੁਤ ਵਧੀਆ ਬਣਦੇ ਆ, ਬਹੁਤ ਟੇਸਟੀ ਵੀ ਬਣਦੇ ਆ, ਠੀਕ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ ਸਾਬੂਦਾਣੇ ਵਾਲੇ। ਇੱਧਰ ਬਣਾ ਲਿਆ ਆਪਾਂ ਚਿਪਸ, ਤੇ ਇੱਧਰ ਬਣਾਵਾਂਗੀ ਮੈਂ ਇੱਕ ਤੀਜੀ ਰੈਸਿਪੀ, ਤੁਹਾਨੂੰ ਦੱਸਦੀ ਹਾਂ। ਆ ਦੇਖੋ, ਜਿਹੜਾ ਆਟਾ, ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਣਾ, ਥੱਲੇ ਲਾ ਲੈਣਾ ਰਿਫਾਈਂਡ। ਜਿਵੇਂ ਆਪਾਂ ਨਾਰਮਲ ਬਣਾਉਂਦੇ ਆ ਨਾ, ਚਾਹੇ ਤੁਸੀਂ ਰੋਟੀ ਬਣਾ ਲਓ, ਤੇ ਮੈਂ ਥੋੜਾ ਪਤਲਾ ਬਣਾਇਆ ਤੇ ਮੈਂ ਡੋਸਾ ਟਾਈਪ ਬਣਾਵਾਂਗੀ, ਠੀਕ ਹੈ। ਐਦਾਂ ਬਣਾ ਕੇ, ਆ ਦੇਖੋ, ਐਦਾਂ ਹੀ ਬਣਾ ਲੈਣਾ ਤੁਸੀਂ। ਬਹੁਤ ਵਧੀਆ ਤੇ ਬਹੁਤ ਟੇਸਟੀ ਬਣੇਗਾ। ਆ ਦੇਖੋ, ਚਿੱਲਾ ਟਾਈਪ ਜਿਹਾ ਬਣ ਜਾਂਦਾ, ਠੀਕ ਹੈ ਜੀ।
ਤੇ ਲਓ ਜੀ, ਇਦਾਂ ਕਰਕੇ ਤੁਸੀਂ ਚਿੱਲਾ ਬਣਾ ਸਕਦੇ ਹੋ, ਠੀਕ ਹੈ। ਆ ਦੇਖੋ, ਇਦਾਂ ਕਰਕੇ ਜੇ ਤੁਸੀਂ ਚਿੱਲਾ ਬਣਾਉਣਾ, ਚਿੱਲਾ ਬਣਾਓ, ਪਕੌੜੀ ਬਣਾਉਣੀ, ਪਕੌੜੀ ਬਣਾਓ, ਆਪਣੇ ਮਨ ਭਾਂਦਾ ਜੋ ਤੁਹਾਡਾ ਮਨ ਕਰਦਾ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਤੇ ਜੇਕਰ ਤੁਸੀਂ ਇਹਨੂੰ ਚਿੱਲਾ ਨਹੀਂ ਨਾ ਬਣਾਉਣਾ, ਜੇਕਰ ਤੁਹਾਡੇ ਕੋਲ ਅੱਪੇ ਜਾਂ ਉਹਦੇ ਵਾਲਾ ਇਡਲੀ ਵਾਲਾ ਸਾਂਚਾ ਹੈਗਾ, ਹੈ ਨਾ, ਉਹਦੇ 'ਚ ਵੀ ਤੁਸੀਂ ਹਲਕਾ ਜਿਹਾ ਤੇਲ ਲਾ ਕੇ ਉਹ ਵੀ ਬਣਾ ਸਕਦੇ ਹੋ। ਤੇ ਗਾਇਸ, ਇਸ ਤਰ੍ਹਾਂ ਕਰਕੇ ਤੁਹਾਨੂੰ ਮੈਂ ਜੋ ਸੀਗੀ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਤੀ, ਠੀਕ ਹੈ। ਬਣਾਇਓ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਵਿੱਚ। ਆਹ ਦੇਖੋ, ਇੱਦਾਂ ਕਰਕੇ ਚੰਗੀ ਤਰ੍ਹਾਂ ਰੜ ਲੈਣ ਦਿਓ, ਹਲਕਾ ਜਿਹਾ ਤੇਲ ਲਾ ਕੇ ਇੱਦਾਂ, ਬਸ ਥੋੜਾ ਜਿਹਾ ਤੇਲ ਜ਼ਰੂਰ ਲੱਗਦਾ, ਬਾਕੀ ਇਸ ਤਰ੍ਹਾਂ ਦਾ ਚਿੱਲਾ ਬਣਾ ਸਕਦੇ ਹੋ ਤੁਸੀਂ। ਦੋ ਤਰ੍ਹਾਂ ਦੀ ਜੋ ਸੀਗੀ, ਮੈਂ ਤੁਹਾਨੂੰ ਦੇਖੋ ਦੋਨੋਂ ਰੈਸਿਪੀਆਂ ਦੱਸਦੀ ਹਾਂ। ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦਾ ਹੈ। ਇਹ ਸਪੈਸ਼ਲੀ ਵਰਤ ਲਈ ਬਣਾਈ ਹੈ ਅੰਮ੍ਰਿਤ ਨੇ। ਮੈਂ ਤਾਂ ਦੇਖੋ ਅੰਮ੍ਰਿਤ, ਸੌਰੀ, ਵਰਤ ਰੱਖਦੀ ਨਹੀਂ, ਅੰਮ੍ਰਿਤ ਕੌਰ ਰੱਖਦੀ ਹੈ ਸਾਡੀ, ਇਹ ਵੀ ਸਹੇਲੀਆਂ ਦੇ ਚੱਕਰਾਂ 'ਚ। ਤੇ ਲਓ ਜੀ, ਆਹ ਦੇਖੋ ਜੀ, ਸਾਡਾ ਚਿੱਲਾ ਬਣ ਕੇ ਇੱਦਾਂ ਤਿਆਰ ਹੋ ਗਿਆ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਦਾ ਬਣ ਜਾਏਗਾ ਤੇ ਖਾਣ 'ਚ ਵੀ ਬਹੁਤ ਟੇਸਟੀ ਲੱਗੇਗਾ, ਠੀਕ ਹੈ। ਇਸੇ ਤਰ੍ਹਾਂ ਹੀ ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ, ਥੋੜਾ ਹਲਕਾ ਜਿਹਾ ਤੇਲ ਲਾ ਕੇ ਦੁਬਾਰਾ ਵੀ, ਠੀਕ ਹੈ। ਦੇਖੋ, ਮੈਂ ਬਣਾਇਆ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੱਤਾ ਜੀ। ਇੱਦਾਂ ਕਰਕੇ ਪਤਲਾ ਪਤਲਾ ਫੈਲਾ ਦੇਣਾ, ਜਿਵੇਂ ਆਪਾਂ ਨਾਰਮਲ ਡੋਸਾ ਬਣਾਉਂਦੇ ਆ ਨਾ, ਐਵੇਂ ਦਾ ਡੋਸਾ ਟਾਈਪ ਬਣ ਜਾਣਾ ਇਹਨੇ। ਵੱਡਾ ਕਰਨਾ ਤੁਸੀਂ ਵੱਡਾ ਵੀ ਕਰ ਸਕਦੇ ਹੋ, ਛੋਟਾ ਕਰਨਾ ਛੋਟਾ ਵੀ ਬਣਾ ਸਕਦੇ ਹੋ। ਲਓ ਜੀ, ਠੀਕ ਹੈ, ਇਸ ਤਰ੍ਹਾਂ ਦਾ ਥੋੜੀ ਦੇਰ ਬਣਾ ਕੇ ਤੇ ਮੈਨੂੰ ਜ਼ਰੂਰ ਕਮੈਂਟ ਵਿੱਚ ਦੱਸਿਓ, ਠੀਕ ਹੈ। ਤੇ ਵਰਤ ਵਾਲੀਆਂ ਭੈਣਾਂ ਜਿਹੜੀਆਂ ਵਰਤ ਰੱਖਦੀਆਂ, ਜ਼ਰੂਰ ਬਣਾ। ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ, ਪੂਜਾ ਸੈਣੀ ਜੀ ਤਾਂ ਡੇਲੀ ਵਰਤ ਰੱਖਦੇ ਆ। ਪੂਜਾ ਸੈਣੀ, ਆਪ ਬਣਾ ਕੇ ਦੇਖਣਾ, ਠੀਕ ਹੈ। ਲਓ ਜੀ, ਇੱਧਰ ਆਪਾਂ ਹੁਣ ਬਣਾਵਾਂਗੇ ਇਹਨਾਂ ਦੇ ਡੋਸਾ, ਇਹਦਾ ਬਣਾ ਕੇ ਚਿੱਲਾ ਅੰਮ੍ਰਿਤ ਕੌਰ ਦਾ, ਫੇਰ ਬਣਾਵਾਂਗੇ ਜੀ ਆਪਾਂ ਆਪਣੀ ਰੋਟੀ। ਤੇ ਲੋ ਗਾਇਸ, ਆ ਦੇਖੋ, ਆਪਾਂ ਆਏ ਸੀ ਅੱਜ ਕਿਸੇ ਦੇ ਘਰ। ਤੇ ਆ ਦੇਖ ਲਓ, ਦੀਦੀ ਜਿਹੜੀ ਮੇਰੇ ਕੋਲ ਆਂਦੀ ਹੈ ਨਾ, ਉਹਨਾਂ ਕੋਲ ਆਏ ਸੀ। ਉਹਦੀ ਤਬੀਅਤ ਖਰਾਬ ਸੀ, ਮੈਂ ਪਤਾ ਲੈਣ ਆਈ ਸੀ। ਤੇ ਆ ਦੇਖ ਲਓ, ਰੋਟੀ ਬਣਾ ਰਹੀ ਹੈ ਤੇ ਬਾਲਿਆ ਚੁੱਲ੍ਹਾ। ਤੇ ਆ ਦੇਖ ਲਓ, ਛੋਟਾ ਜਿਹਾ ਰਸੋਈ ਬਣਾਈ ਹੈ ਦੀਦੀ।
हाँ।
ਇਹ ਅੰਦਰ ਰੱਖਿਆ ਹੋਇਆ ਕੁਛ ਤੁਸੀਂ?
हाँ, चूल्हा।
ਅੱਛਾ, ਅੰਦਰ ਵੀ ਚੁੱਲ੍ਹਾ ਹੈ, ਪਰ ਹਨੇਰਾ ਹੀ ਕੀਤਾ ਹੋਇਆ ਤੁਸੀਂ ਤੇ। ਰੱਖਿਆ ਚੁੱਲ੍ਹਾ। ਅੱਛਾ, ਚੁੱਲ੍ਹਾ ਇੱਧਰ ਰੱਖਿਆ ਹੋਇਆ, ਠੀਕ ਹੈ। ਤੁਹਾਡੀ ਕੁੰਡੀ ਠੀਕ ਹੈ, ਵੱਡੀ ਵੱਡੀ ਸਾਰੀ। मैं भी ऐसी ਚਾਹੁੰਦੀ ਹਾਂ, मसाला पीसने वाली। आप तो कहो तो मेरे पास है नहीं।
ली थी तो मन्ने।
कब, कहाँ से ली? नमस्ते भाई जी, तेरो। कहाँ से ली?
कहाँ से ली थी?
हाँ जी।
ये तो बड़ी दूर से मिली थी मन्ने।
अच्छा।
ये ना बुंद की माँ ने दी थी।
अच्छा, अच्छा, ठीक है।
तेरे के तक ले जाता।
ਤੇ ਲਓ ਜੀ, ਇੱਧਰ ਦੇਖ ਲਓ ਜੀ, ਆਪਾਂ ਮਾਂਜ ਲਏ ਭਾਂਡੇ, ਆਪਾਂ ਚਿੱਲੇ ਬਣਾਏ, ਜਿਸ ਤਰ੍ਹਾਂ ਵੀ ਬਣਾਏ ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਤੀ। ਤੇ ਬਾਕੀ ਦੇਖ ਲਓ ਕਿੰਨਾ ਮਤਲਬ ਦੂਸਰਿਆਂ ਨੂੰ ਦੇਖ ਕੇ, ਕਹਿੰਦੇ ਹੁੰਦੇ ਨਾ ਆਪਾਂ ਨੂੰ ਦੂਜੇ ਨੂੰ ਦੇਖ ਕੇ ਜੀਣਾ ਚਾਹੀਦਾ। ਕਿਸੇ ਨੇ ਸਹੀ ਕਿਹਾ, ਵੱਡੇ ਬਜ਼ੁਰਗ ਬਿਲਕੁਲ ਸਹੀ ਕਹਿੰਦੇ ਹੁੰਦੇ ਸੀ ਕਿ ਆਪਾਂ ਨੂੰ ਹਮੇਸ਼ਾ ਆਪਣੇ ਤੋਂ ਨੀਵੇਂ ਨੂੰ ਵੇਖ ਕੇ ਜੀਣਾ ਚਾਹੀਦਾ, ਹਨਾ। ਮੈਂ ਉਹਨਾਂ ਦੇ ਘਰ ਗਈ ਸੀਗੀ ਜਿਨ੍ਹਾਂ ਦੇ ਮੈਂ ਤੁਹਾਨੂੰ ਦਿਖਾਇਆ, ਬੜਾ ਮਤਲਬ ਮੈਨੂੰ ਮਹਿਸੂਸ ਹੋਇਆ। ਦੇਖ ਲਓ ਸਾਡੇ ਘਰ ਕਿੰਨੀਆਂ ਸਹੂਲਤਾਂ ਹੁੰਦੀਆਂ ਸੁਣਦੀਆਂ, ਅਸੀਂ ਆਪਣੀਆਂ ਸਹੂਲਤਾਂ ਹੈ ਤੇ ਅਸੀਂ ਤਾਂ ਵੀ ਕਹਿ ਦਿੰਦੇ, ਇੱਕ ਵਾਰੀ ਇੱਕ ਟਾਈਮ ਸਾਡੇ ਕੋਲ ਇੱਕ ਚੀਜ਼ ਨਾ ਨਾ ਹੋਵੇ ਤੇ ਅਸੀਂ ਕਿੰਨੇ ਔਖੇ ਹੋ ਜਾਂਦੇ ਹਾਂ। ਤੇ ਦੇਖ ਲਓ ਗਰੀਬ ਬੰਦਾ ਕਿੰਨਾ ਮਤਲਬ ਕਿਸ ਤਰ੍ਹਾਂ ਟਾਈਮ ਕੱਟਦਾ। ਤੇ ਉਹਨਾਂ ਦੇ ਘਰ ਗੈਸ ਵੀ ਨਹੀਂ ਹੈਗਾ, ਚੁੱਲ੍ਹਾ ਹੀ ਹੈ। ਤੇ ਬਾਕੀ ਮੈਨੂੰ ਬੜਾ ਆਇਆ, ਪਰਮਾਤਮਾ ਕਹਿਣਾ ਜਿੱਥੇ ਰੱਖਦਾ ਚਲੋ ਠੀਕ ਰੱਖਦਾ, ਅਸੀਂ ਵੀ ਥੋੜ੍ਹੀ ਜਿਹੀ ਕਮੀ ਵੀ ਨਹੀਂ ਬਰਦਾਸ਼ਤ ਕਰ ਸਕਦੇ। ਬਾਕੀ ਸਹੀ ਗੱਲ ਹੈ, ਗਰੀਬੀ ਬਹੁਤ ਔਖੀ ਹੈ ਜੀ, ਗਰੀਬੀ ਕੱਟਣੀ ਬਹੁਤ ਮੁਸ਼ਕਲ ਹੈ ਕਹਿੰਦੇ ਹੁੰਦੇ ਨੇ। ਬਾਕੀ ਸੁੱਖ ਹੋਣਾ ਚਾਹੀਦਾ। ਤੇ ਇਹਦਾ ਤਾਂ ਵਿਚਾਰੀ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਕੇ ਦਿਹਾੜੀਆਂ ਕਰਕੇ ਟਾਈਮ ਕੱਟਦੀ ਹੈ। ਤੇ ਮੈਨੂੰ ਬਹੁਤ ਦੁੱਖ ਆਇਆ। ਬਾਕੀ ਤੁਹਾਡੇ ਕੀ ਵਿਚਾਰ ਨੇ ਕਿ ਸਾਨੂੰ ਸੱਚੀ ਗੱਲ ਹੈ ਨਾ ਕਿ ਆਪਣੇ ਤੋਂ ਨੀਵੇਂ ਨੂੰ ਵੇਖ ਕੇ ਚੱਲਣਾ ਚਾਹੀਦਾ? ਤੇ ਗਾਇਜ਼ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।